ਕੋਈ ਨਹੀਂ ਕੋਈ ਸਾਥ ਬ੍ਰਾਹਮਣ ਸੰਹੇਨਾ ਵਾਟ ਵਾਟ ਕੋਈ ਨਹੀਂ ਕੋਈ ਸਾਥ ਕੋਈ ਨਹੀਂ ਕੋਈ ਸਾਥ ਬੱਸ ਮਾਰੋ ਹਾਂ ਜੀ ਇਹ ਇਤ ਅਦ੍ਰੁਤ ਕਲਯੁਗ ਦੇ ਸਾਰੇ ਲੱਖਾਂ ਗੁਤਾਨਕ ਨਾਮਲੇਵਾ ਸੰਗਤਾਂ ਦੀ ਤਰ੍ਹਾਂ ਅੱਜ ਮੁਕਸੇ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮਾਗੀ ਦੇ ਮੇਲੇ ਦੇ ਉੱਪਰ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਦੇ ਉੱਪਰ ਨਤ ਮਸਤਫਾਉਣ ਦੇ ਲਈ ਆਇਆ ਔਰ ਇੱਥੇ ਆ ਕੇ ਸਾਰਿਆਂ ਨੇ ਅਸੀਂ ਪੰਜਾਬ ਦੀ ਪੂਰੀ ਕਾਇਨਾਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਸੱਚੇ ਪਾਤਸ਼ਾਹ ਜੀ ਗੁਰਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਇੰਨੀ ਇੱਕ طاقت ਇੰਨਾ ਕਮਲ ਇੰਨੀ ਇੱਕ ਸਮੱਧ ਬਖਸ਼ਣ ਕਿ ਆਪਾਂ ਮੋੜ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾ ਸਕੀਏ ਸੋ ਅੱਜ ਇਸ ਪਵਿੱਤਰ ਧਰਤੀ ਨੂੰ ਨਤਮਸਤ ਕਰਦੇ ਹਾਂ ਅੱਜ ਅਸੀਂ ਸਾਰੇ ਤੇ ਪੂਜਾ ਪ੍ਰਮਾਤਮਾ ਸਾਰਿਆਂ ਨੂੰ ਜੜਦਾ ਗਲਾਵਾਂ ਦੇ ਚਰਨਾਂ